ਸਤਿ ਸ੍ਰੀ ਅਕਾਲ ਮਾਨ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਕਮਲਜੀਤ ਸਿੰਘ ਹੈ ਜੀ, ਮੈਂ ਦਸੂਹਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ ਹਾਂ।
ਜੀ।
ਮੈਂ ਇੱਕ ਛੋਟੀ ਜਿਹੀ ਜਰਨੀ ਸ਼ੇਅਰ ਕਰਨਾ ਚਾਹੂੰਗਾ।
ਜੀ।
ਮੈਂ ਟੈਂਥ 'ਚ ਪੜ੍ਹਦਾ ਸੀ ਸਰ, ਮੇਰੇ ਫਾਦਰ ਸਾਹਿਬ ਦੀ ਇੱਕ ਕਿਡਨੀ ਐਕਸਪਾਇਰ ਹੋ ਗਈ, ਮਤਲਬ ਕਿ ਖਤਮ ਹੋ ਗਈ, ਇੱਕ ਕਿਡਨੀ ਤੇ ਜਿਉਂਦੇ ਸੀ ਉਹ।
ਹੂੰ ਹੂੰ ਹੂੰ
ਤੇ ਮੇਰੇ ਸਾਰੇ ਰਿਸ਼ਤੇਦਾਰ ਮਤਲਬ ਕਿ ਕਹਿੰਦੇ ਸੀ ਕਿ ਤੁਸੀਂ ਆਪਣੇ ਬੱਚੇ ਨੂੰ ਪੜ੍ਹਾਉਣਾ ਨਹੀਂ, ਹੁਣ ਦਸਵੀਂ ਕਰਦਾ ਸੀ ਜਾਂ ਦਸਵੀਂ ਪਾਸ ਕਰ ਲਈ, ਕਹਿੰਦੇ ਨਹੀਂ ਪੜ੍ਹਾਉਣਾ, ਤੂੰ ਕੰਮ ਤੇ ਲਾ ਤੇ ਆਪ ਘਰ ਬਹਿ, ਤੇ ਉਹਨੂੰ ਕੰਮ ਤੇ ਲਾਓ, ਕਮਾਵੇਗਾ, ਤੂੰ ਬਹਿ ਕੇ ਖਾਈਂ।
ਹੂੰ
ਮੇਰੇ ਫਾਦਰ ਸਾਹਿਬ ਕਹਿੰਦੇ ਸੀ ਕਿ ਨਹੀਂ, ਜਿੰਨਾ ਚਿਰ ਮੈਂ ਜਿਉਂਦਾ ਆ, ਪਰ ਇੱਕ ਟਿਕਟ ਨਹੀਂ ਤੇ ਆ ਜਿਉਂਦਾ ਆ, ਮੈਂ ਕਮਾਵਾਂਗਾ, ਤੂੰ ਪੜ੍ਹ। ਮੈਂ ਸਰ ਪਲੱਸ ਟੂ ਕੀਤੀ, I T I ਕੀਤੀ, ਉਸ ਤੋਂ ਬਾਅਦ ਡਿਪਲੋਮਾ ਕੀਤਾ sir S S college Talwara sir, ਸਰਕਾਰੀ ਕਾਲਜ।
ਹੂੰ
ਸਰ ਰਿਸ਼ਤੇਦਾਰਾਂ ਨੇ ਬਹੁਤ ਲੱਤਾਂ ਖਿੱਚੀਆਂ ਕਿ ਨਹੀਂ ਪੜ੍ਹਾਉਣਾ ਨਹੀਂ ਇਹਨੂੰ। ਹੁਣ ਸਰ ਮੈਂ ਫਾਦਰ ਸਾਹਿਬ ਨੂੰ ਵੀ ਨਹੀਂ ਦੱਸ ਕੇ ਆਇਆ ਕਿ ਮੈਂ ਨਿਯੁਕਤੀ ਪੱਤਰ ਲੈਣ ਚੱਲਾਂ ਸਰ। ਮੇਰੇ ਸਿਸਟਰ ਨੂੰ ਪਤਾ ਹੈ, ਮੰਮਾ ਨੂੰ ਵੀ ਪਤਾ ਹੈ। ਹੁਣ ਫਾਦਰ ਸਾਹਿਬ ਨੂੰ ਜਦੋਂ ਜਾਣਾ ਹੈ ਫੇਰ ਹੀ ਦੇਣਾ ਸਰ। ਬੜੇ ਕਹਿੰਦੇ ਸੀ ਸਰ ਮਾਨ ਸਰਕਾਰ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ, ਪਰ ਮੇਰੇ ਪਿੰਡ ਸਰ ਕੰਮ ਹੋਏ ਆ। ਮੇਰੇ ਸਰ ਡਿਸਪੈਂਸਰੀ ਬਣਨੀ ਸਟਾਰਟ ਹੋਈ ਆ। ਮੇਰੇ ਪਿੰਡ ਗਰਾਊਂਡ ਦੀ ਸਰ ਗਰਾਊਂਡ ਬਣਨੀ ਸਟਾਰਟ ਹੋ ਗਈ ਸਰ। ਬੜੇ ਕਹਿੰਦੇ ਸੀ ਬ- ਗਲੀਆਂ ਨਾਲੀਆਂ ਨਹੀਂ ਪੱਕੀਆਂ ਹੁੰਦੀ ਸਰ, ਮੇਰੇ ਪਿੰਡ ਹੋਈਆਂ ਸਰ। ਜੋ ਮਰਜ਼ੀ ਮੇਰੇ ਪਿੰਡ ਕੰਮ ਹੋ ਰਿਹਾ ਸਰ।
ਸਾਰੇ ਪਿੰਡਾਂ 'ਚ ਹੋ ਰਿਹਾ, ਉਹ ਤਾਂ ਉਹ ਕਹਿੰਦੇ ਨੇ ਜਿਨ੍ਹਾਂ ਦੀ ਕੁਰਸੀਆਂ ਚਲੇ ਗਈਆਂ। ਕੰਮ ਹੀ ਹੁਣ ਹੋ ਰਹੇ ਨੇ ਅਸਲ 'ਚ।
ਨਹੀਂ ਸਰ, ਕੰਮ ਹੋ ਰਿਹਾ, ਬਿਲਕੁਲ ਸਰ ਕੰਮ ਹੋ ਰਿਹਾ। ਮੇਰੇ ਪਿੰਡ ਸਪੈਸ਼ਲ ਡਿਸਪੈਂਸਰੀ ਆਈ ਸਰ, ਡਿਸਪੈਂਸਰੀ ਦਾ ਕੰਮ ਲੱਗਾ ਹੋਇਆ ਸਰ, ਗਰਾਊਂਡ ਦਾ ਕੰਮ ਲੱਗਾ ਹੋਇਆ ਹੈ।
ਜੀ।
ਨਹੀਂ ਤਾਂ ਪਿਛਲੀ ਪਿਛਲੀ ਸਰਕਾਰ ਸੀਗੀ, ਅਸੀਂ ਸਰਪੰਚ ਕੋਲ ਗਏ ਸੀ ਕਿ ਸਾਡੀ ਗਰਾਊਂਡ ਬਣਵਾ ਦਿਓ, ਸਾਡੀ ਗਰਾਊਂਡ ਥੋੜ੍ਹੀ ਮਤਲਬ ਕਿ ਉੱਦਾਂ ਡਿਸਪੈਂਸ ਨਹੀਂ।
ਹੂੰ
ਉਹ ਕਹਿੰਦੇ ਨਹੀਂ ਵੀ ਇਹਦਾ ਫੰਡ ਨਹੀਂ ਮਿਲਦਾ ਕੋਈ ਵੀ, ਜਾਂ ਦੇਖਾਂਗੇ ਕਦੀ ਬਣਾ ਦਾਂਗੇ ਕਿਤੇ ਨਹੀਂ।
ਹੂੰ
ਪਰ ਹੁਣ ਜਿੱਦਾਂ ਵੀ ਸਰਦਾਰ ਕੁਲਵੀਰ ਸਿੰਘ ਘੁੰਮਣ ਹੈਗੇ ਸਾਡੇ ਆਮ ਆਦਮੀ ਪਾਰਟੀ ਦੇ ਐਮ ਐਲ ਏ, ਹਾਂਜੀ, ਉਹਨਾਂ ਨੇ ਬਹੁਤ ਕੰਮ ਕੀਤਾ ਸਰ ਸਾਡੇ, ਬਹੁਤ ਸਰ।
ਹਾਂਜੀ ਐਮਐਲਏ, ਫਰਜ਼ ਬਣਦਾ ਉਹਨਾਂ ਦਾ।
ਹਾਂਜੀ ਸਰ, ਬਹੁਤ ਕੰਮ ਕਰਦੇ ਸਰ, ਉਹ ਦੌੜਦੇ ਬਹੁਤ। ਧੰਨਵਾਦ ਸਰ, ਬਹੁ- ਬਹੁਤ ਸਰ ਧੰਨਵਾਦ, ਧੰਨਵਾਦ।
ਗੁੱਡ ਲੱਕ। ਆ ਇੱਧਰ ਦੇ ਦਿਓ।